ਸੁਰਜੀਤ ਸਿੰਘ ਜੀ, ਬੇਟੇ ਦਾ ਕੀ ਨਾਮ ਸੀ?
ਅਜੇ ਕੁਮਾਰ।
ਕਦੋਂ ਗਿਆ ਸੀ ਬਾਹਰ?
ਪੰਦਰਾਂ ਅਗਸਤ ਨੂੰ।
ਤੇ ਕਿੰਨੇ ਮਹੀਨੇ ਹੋ ਗਏ ਸੀ ਉੱਥੇ ਬਾਹਰ ਉਹਨੂੰ?
ਚਾਰ ਮਹੀਨੇ ਹੋ ਗਏ।
ਕਿਹੜੇ ਦੇਸ਼ 'ਚ ਭੇਜਿਆ ਸੀ?
ਅਰਮੀਨੀਆ।
ਕੀ ਕਾਰਨ ਹੋਇਆ ਉੱਥੇ ਉਹਦੀ ਮੌਤ ਦਾ?
ਉੱਥੇ ਬਿਮਾਰ ਹੋਇਆ ਜਾ ਕੇ ਤੇ ਖਤਮ ਹੋ ਗਿਆ।
ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਕਰ।
ਘਰ 'ਚ ਕਮਾਉਣ ਵਾਲਾ ਹੋਰ ਕੌਣ ਹੈ?
ਹੋਰ ਕੋਈ ਨਹੀਂ, ਮੈਂ ਇਕੱਲਾ ਹੀ।
ਕੀ ਮੰਗ ਕਰਦੇ ਹੋ Punjab ਸਰਕਾਰ ਤੋਂ?
Punjab ਸਰਕਾਰ ਤੋਂ ਵੀ ਬੱਚਾ ਆ ਜਾਏ ਘਰ, ਅਸੀਂ ਵੀ ਉਹਦਾ ਮੂੰਹ ਦੇਖ ਲਈਏ।
ਮੇਰਾ ਬ੍ਰਦਰ ਆ ਜੀ ਅਜੇ ਕੁਮਾਰ, ਉਹਨਾਂ ਦੀ ਡੈਥ ਹੋ ਗਈ। ਬਾਹਰ ਗਏ ਸੀ ਅਰਮੀਨੀਆ, ਉਹ ਇਕੱਲੇ ਕਮਾਉਣ ਵਾਲੇ ਸੀ ਘਰ ਵਿੱਚੋਂ ਤੇ ਉਹਨਾਂ ਦੀ ਉੱਥੇ ਬਿਮਾਰ ਹੋਏ, ਉਹਨਾਂ ਦੀ ਡੈਥ ਹੋ ਗਈ। ਅਸੀਂ ਹੁਣ ਸਰਕਾਰ ਕੋਲੋਂ ਇਹ ਅਪੀਲ ਕਰਦੇ ਹਾਂ ਕਿ ਉਹਨਾਂ ਦੀ ਜਲਦੀ ਜਲਦੀ ਜਿਹੜੀ ਡੈੱਡ ਬੋਡੀ ਆ, ਉਹ ਸਾਡੇ ਇੰਡੀਆ ਕੋਲ ਸਾਡੇ ਕੋਲ ਪਹੁੰਚਾਈ ਜਾਵੇ। ਸਾਡੇ 'ਚ ਇੰਨੀ ਗੁੰਜਾਇਸ਼ ਨਹੀਂ, ਅਸੀਂ ਗਰੀਬ ਮਾਤੜ ਬੰਦੇ ਹਾਂ ਕਿ ਜਿਹੜਾ ਅਸੀਂ ਉਹਨੂੰ ਪੈਸਾ ਲਾ ਕੇ ਮੰਗਾਈਏ ਅਸੀਂ।